ਆਲੂ ਤੇ ਪਾਲਕ ਆਪਾਂ ਦੀ ਸਬਜ਼ੀ ਆ ਜਿਹੜੀ ਇਹ ਬਣਾ ਕੇ ਰੱਖੀ ਹੋਈ ਸੀ, ਇਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਆ ਦੇਖੋ, ਇਸ ਤਰੀਕੇ ਨਾਲ ਜਿਹੜੇ ਪੇੜੇ ਆ ਤੁਸੀਂ ਇਹ ਕਰ ਲੈਣੇ ਆ। ਆਪਣਾ ਲਾਸਟ ਜਿਹੜਾ ਪਰੌਂਠਾ ਇਹ ਬਣ ਕੇ ਇਹ ਵੀ ਤਿਆਰ ਹੋ ਚੁੱਕਿਆ ਹੈਗਾ ਤੇ ਥਾਲ ਦੇ ਵਿੱਚ ਆਪਣੇ ਆ ਗਏ ਪਰੌਂਠੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਮੂਲੀਆਂ ਦੇ ਪਰੌਂਠੇ ਬਣਾ ਕੇ ਦਿਖਾਵਾਂਗੇ। ਸਰਦੀ ਦਾ ਮੌਸਮ ਸ਼ੁਰੂ ਹੋਇਆ ਹੋਇਆ ਤੇ ਬਾਜ਼ਾਰ ਦੇ ਵਿੱਚ ਤੇ ਆਪਣੇ ਖੇਤਾਂ ਦੇ ਵਿੱਚ ਜਿਹੜੀਆਂ ਮੂਲੀਆਂ ਨੇ ਉਹ ਆਮ ਮਿਲ ਜਾਂਦੀਆਂ ਨੇ ਤੇ ਇਹ ਬਹੁਤ ਜ਼ਿਆਦਾ ਵਧੀਆ ਪਰੌਂਠੇ ਬਣਨਗੇ। ਜਦੋਂ ਬੱਚੇ ਸਕੂਲ ਜਾਂਦੇ ਆ ਤਾਂ ਤੁਸੀਂ ਬ੍ਰੇਕਫਾਸਟ ਇਹਨਾਂ ਨੂੰ ਬਣਾ ਕੇ ਦੇ ਸਕਦੇ ਹੋ। ਵੱਡੇ ਬਜ਼ੁਰਗ ਜੋ ਵੀ ਹੈਗੇ ਆ ਤਾਂ ਬਹੁਤ ਸਵਾਦ ਬਣਦੇ ਆ, ਤਾਂ ਤੁਸੀਂ ਉਹਨਾਂ ਨੂੰ ਇਹ ਦੇ ਸਕਦੇ ਹੋ। ਤੁਸੀਂ ਅੱਜ ਆਪਾਂ ਤੁਹਾਨੂੰ ਇਹਦੀ ਸਾਰੀ ਰੈਸਪੀ ਦੱਸਾਂਗੇ ਵੀ ਕਿਵੇਂ ਕਿਵੇਂ ਬਣਦੇ ਆ ਤੇ ਬਹੁਤ ਜ਼ਿਆਦਾ ਸਵਾਦ ਬਣਨਗੇ। ਹੋਰ ਵੀ ਚੀਜ਼ਾਂ ਆਪਾਂ ਇਹਦੇ ਵਿੱਚ ਬਹੁਤ ਸਾਰੀਆਂ ਐਡ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਮਾਤਾ ਜੀ, ਸਭ ਤੋਂ ਪਹਿਲਾਂ ਆਪਾਂ ਕੀ ਲਿਆ ਹੋਇਆ ਜੀ?
ਆਪਣਾ ਆਟਾ ਬਣਾਇਆ ਕਣਕ ਦਾ।
ਇਹ ਕਣਕ ਦਾ ਆਪਾਂ ਆਟਾ ਲੈ ਲਿਆ ਜੀ। ਇਹ ਆਪਣੇ ਕੋਲੇ ਲਗਭਗ ਅੱਧਾ ਕੁ ਕਿਲੋ ਆਟਾ ਹੋਊਗਾ, ਹਨਾ ਜੀ?
ਹਾਂ, ਅੱਧੀ ਕਿੱਲੋ।
ਠੀਕ ਹੈ ਜੀ, ਅੱਧਾ ਕਿਲੋ ਆਪਣੇ ਕੋਲੇ ਕਣਕ ਦਾ ਆਟਾ ਹੈਗਾ। ਆਪਾਂ ਇਹਦੇ ਵਿੱਚ ਤੁਸੀਂ ਹੋਰ ਚੀਜ਼ਾਂ ਵੀ ਐਡ ਕਰ ਸਕਦੇ ਹੋ ਜੀ, ਜਿਵੇਂ ਬੇਸਣ ਕਰ ਸਕਦੇ ਹੋ, ਕੋਈ ਹੋਰ ਜਿਹੜਾ ਆਟਾ ਹੈਗਾ, ਜਿਵੇਂ ਮੱਕੀ ਦਾ ਆਟਾ ਵੀ ਐਡ ਕਰ ਸਕਦੇ ਹੋ, ਪਰ ਆਪਾਂ ਸਿਰਫ ਇਹਦੇ ਵਿੱਚ ਆਪਾਂ ਕਣਕ ਦਾ ਜਿਹੜਾ ਆਟਾ ਹੈਗਾ ਲਿਆ ਹੋਇਆ ਹੈਗਾ। ਇਸ ਤੋਂ ਬਾਅਦ ਕੀ ਕਰਾਂਗੇ ਜੀ?
ਹੁਣ ਆਪਾਂ ਇਹ 'ਚ ਨੂਣ ਪਾਵਾਂਗੇ।
ਅੱਛਾ, ਇਹਦੇ ਵਿੱਚ ਪਾ ਰਹੇ ਹਾਂ ਜੀ ਆਪਾਂ ਨੂਣ। ਇਹ ਸਵਾਦ ਦੇ ਅਨੁਸਾਰ ਪਾ ਲੈਣਾ ਜੀ ਤੁਸੀਂ। ਬਸ ਦੋ ਕੁ ਚਮਚੇ ਆਪਾਂ ਇਹਦੇ ਵਿੱਚ ਨੂਣ ਦੇ ਜਿਹੜੇ ਉਹ ਪਾ ਲਏ ਆ।
ਹੁਣ ਪਾਵਾਂਗੇ ਦੁ- ਲਾਲ ਮਿਰਚ।
ਹੁਣ ਪਾ ਰਹੇ ਹਾਂ ਜੀ ਲਾਲ ਮਿਰਚ, ਤੇ ਇਹ ਜ਼ਿਆਦਾ ਜਿਹੜੀ ਕੌੜੀ ਹੁੰਦੀ ਆ ਉਹ ਵਾਲੀ ਆ। ਇਹ ਤੁਸੀਂ ਆਈ ਵੀ ਆਪਦੇ ਹਿਸਾਬ ਦੇ ਨਾਲ ਹੀ ਪਾਉਣੀ ਆ। ਇਸ ਤੋਂ ਬਾਅਦ ਜੀ ਪਿਆਜ਼।
ਪਿਆਜ਼।
ਲਓ ਜੀ, ਆਪਣੇ ਕੋਲ ਪਿਆਜ਼ ਆ ਜਿਹੜੇ ਉਹ ਕੱਦੂਕਸ ਕਰਕੇ ਰੱਖੇ ਹੋਏ ਸੀਗੇ। ਇਹ ਦੋ ਕੁ ਪਿਆਜ਼ ਸੀਗੇ ਤੇ ਕੱਦੂਕਸ ਕਰਕੇ ਰੱਖੇ ਹੋਏ ਸੀ, ਤੇ ਆਪਾਂ ਇਹ ਵੀ ਇਹਦੇ ਵਿੱਚ ਪਾ ਦੇਵਾਂਗੇ। ਪਿਆਜ਼ ਪਾ ਦਿੱਤੇ ਆ, ਨੂਣ ਪਾ ਦਿੱਤਾ ਗਾ, ਮਿਰਚ ਪਾ ਦਿੱਤੀ ਆ। ਹੁਣ ਕੀ ਪਾਵਾਂਗੇ ਜੀ?
ਹੁਣ ਇਹ 'ਚ ਮੂਲੀ ਪਾਵਾਂਗੇ।
ਇਹਦੇ ਵਿੱਚ ਆਹ ਮੂਲੀਆਂ ਜਿਹੜੀਆਂ ਆਪਾਂ ਇਹ ਵੀ ਕੱਦੂਕਸ ਕਰਕੇ ਰੱਖੀਆਂ ਹੋਈਆਂ ਸੀਗੀਆਂ ਜੀ। ਤੁਸੀਂ ਇਹ ਕਿੰਨੀਆਂ ਸੀਗੀਆਂ ਮੂਲੀਆਂ ਮਾਤਾ ਇਹ?
ਇਹ ਚਾਰ ਸੀ।
ਚਾਰ ਮੂਲੀਆਂ ਸੀਗੀਆਂ ਬਸ, ਕੋਈ ਬਾਹਲੀਆਂ ਵੱਡੀਆਂ ਨਹੀਂ ਸੀਗੀਆਂ। ਤੇ ਚਾਰ ਮੂਲੀਆਂ ਇਹ ਆਪਾਂ ਕੱਦੂਕਸ ਕਰਕੇ ਰੱਖੀਆਂ ਹੋਈਆਂ ਸੀ, ਤੇ ਜਿਹੜੇ ਪਿਆਜ਼ ਆ ਇਹ ਦੋ ਤਿੰਨ ਪਿਆਜ਼ ਸੀਗੇ ਉਹ ਵੀ ਕੱਦੂਕਸ ਕਰਕੇ ਰੱਖ ਲਏ ਸੀਗੇ, ਤੇ ਇਹ ਮੂਲੀਆਂ ਵੀ ਆਪਾਂ ਇਹਦੇ ਵਿੱਚ ਕੱਦੂਕਸ ਕਰਕੇ ਰੱਖੀਆਂ ਹੋਈਆਂ ਸੀਗੀਆਂ ਤੇ ਆਪਾਂ ਉਹ ਵੀ ਇਹਦੇ ਵਿੱਚ ਐਡ ਕਰ ਲਈਆਂ ਜੀ।
ਛੋਟੇ ਛੋਟੀਆਂ।
ਹੁਣ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਜੀ ਸਾਰੇ ਨੂੰ। ਆ ਦੇਖੋ, ਇਸ ਤਰੀਕੇ ਨਾਲ ਇਹਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਲੈਣਾ ਗਾ ਸਾਰੇ ਨੂੰ। ਇਹਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਆ ਗਾ ਜੀ। ਤੇ ਹੁਣ ਮਾਤਾ ਇਹਦੇ ਵਿੱਚ ਕੀ ਐਡ ਕਰ ਰਹੇ ਹਾਂ ਆਪਾਂ?
ਹੁਣ ਆਪਾਂ ਜੀਰਾ ਪਾਵਾਂਗੇ ਇਹ 'ਚ ਭਾਈ ਮਲ ਕੇ।
ਠੀਕ ਹੈ, ਆਹ ਜੀਰਾ ਜੀ ਆਪਾਂ ਇਹਨੂੰ ਹੱਥਾਂ ਦੇ ਨਾਲ ਇਸ ਤਰੀਕੇ ਨਾਲ ਮਲ ਕੇ ਆਪਾਂ ਇਹਦੇ ਵਿੱਚ ਜੀਰਾ ਜਿਹੜਾ ਉਹ ਐਡ ਕਰ ਦਿੱਤਾ ਗਾ। ਆ ਦੇਖੋ ਤੁਸੀਂ, ਇਹਨੂੰ ਫੇਰ ਵਧੀਆ ਆਪਾਂ ਤਰੀਕੇ ਨਾਲ ਮਿਕਸ ਜਿਹੜਾ ਉਹ ਕਰ ਲਵਾਂਗੇ। ਇਹ ਬਹੁਤ ਜ਼ਿਆਦਾ ਸਵਾਦ ਬਣਦੇ ਤੇ ਬਹੁਤ ਲੋਕਾਂ ਦੇ ਇਹ ਫੇਵਰਟ ਵੀ ਹੈਗੇ ਆ ਜੀ ਮੂਲੀ ਵਾਲੇ ਪਰੌਂਠੇ।
ਇਹਦੇ ਵਿੱਚ ਬਾਕੀ ਤੁਸੀਂ ਹੋਰ ਵੈਜੀਟੇਬਲ ਵੀ ਐਡ ਕਰ ਸਕਦੇ ਹੋ, ਜਿਵੇਂ ਆਪਣੇ ਕੋਲੇ ਸ਼ਿਮਲਾ ਮਿਰਚ ਆ ਜਾਂਦੀ ਹੈ ਜੀ, ਹੈ ਨਾ, ਅਤੇ ਹਰੀਆਂ ਮਿਰਚਾਂ ਪਾ ਸਕਦੇ ਹੋ, ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਪਰ ਆਪਾਂ ਜਸਟ ਤੁਹਾਨੂੰ ਇੱਕ ਸਿੰਪਲ ਤਰੀਕੇ ਨਾਲ ਬਣਾ ਕੇ ਇਹ ਦਿਖਾਵਾਂਗੇ ਅਤੇ ਬਹੁਤ ਸਵਾਦ ਜਿਹੜੀ ਚੀਜ਼ ਬਣ ਕੇ ਤਿਆਰ ਹੋਊਗੀ। ਮਾਤਾ ਇਹ 'ਚ ਕੀ ਪਾਵਾਂਗੇ?
ਹੁਣ ਆਪਾਂ ਸਬਜ਼ੀ ਪਾਵਾਂਗੇ ਆਲੂਆਂ ਦੀ ਤੇ ਪਾਲਕ ਦੀ, ਬਣਾ ਕੇ ਰੱਖੀ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਇਹ ਜਿਹੜੀ ਸਬਜ਼ੀ ਆਪਾਂ ਬਣਾ ਕੇ ਰੱਖੀ ਹੋਈ ਸੀਗੀ, ਆਹ ਦੇਖੋ ਆਲੂ ਅਤੇ ਪਾਲਕ। ਪਾਲਕ ਵੀ ਅੱਜ ਕੱਲ੍ਹ ਆਪਾਂ ਨੂੰ ਖੇਤਾਂ ਦੇ ਵਿੱਚ ਆਮ ਮਿਲ ਜਾਂਦੀ ਹੈ ਜੀ। ਆਹ ਲਓ, ਆਲੂ ਅਤੇ ਪਾਲਕ ਆਪਾਂ ਦੀ ਸਬਜ਼ੀ ਆ ਜਿਹੜੀ ਇਹ ਬਣਾ ਕੇ ਰੱਖੀ ਹੋਈ ਸੀ, ਇਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਇਹ ਜਿਹੜੀ ਪਾਲਕ ਹੁੰਦੀ ਹੈ, ਇਹ ਬਹੁਤ ਵਧੀਆ ਚੀਜ਼ ਹੁੰਦੀ ਹੈ ਜੀ। ਇਹ ਜਿਵੇਂ ਆਪਾਂ ਕਹਿੰਦੇ ਆਇਰਨ ਦਾ ਬਹੁਤ ਵਧੀਆ ਸਰੋਤ ਹੁੰਦਾ। ਜਿਵੇਂ ਆਪਾਂ ਕਹਿੰਦੇ ਨੇ ਕਈ ਵਾਰੀ ਖੂਨ ਦੀ ਕਮੀ ਆ ਜਾਂਦੀ ਹੈ ਨਾ, ਅਤੇ ਖੂਨ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਤੁਸੀਂ ਜਿਹੜੀ ਪਾਲਕ ਆ ਸਭ ਤੋਂ ਵਧੀਆ, ਸਭ ਤੋਂ ਉੱਚਾ ਜਿਹੜਾ ਸੋਰਸ ਆ ਮੰਨਿਆ ਗਿਆ ਜੀ ਇਹ। ਅਤੇ ਇਹਨੂੰ ਸਿਆਲਾਂ ਦੇ ਵਿੱਚ ਤੁਸੀਂ ਜ਼ਰੂਰ ਖਾਇਆ ਕਰੋ। ਸਾ ਪਾਲਕ ਸਬਜ਼ੀ ਬਣਾ ਕੇ ਖਾ ਸਕਦੇ ਹੋ ਤੁਸੀਂ, ਪਕੌੜੇ ਬਣਾ ਕੇ ਖਾ ਸਕਦੇ ਹੋ, ਜਾਂ ਤੁਸੀਂ ਇਹਨੂੰ ਪਰੌਂਠੇ ਬਣਾ ਕੇ ਖਾ ਸਕਦੇ ਹੋ। ਠੀਕ ਹੈ, ਇਸ ਤਰੀਕੇ ਨਾਲ ਇਹਨੂੰ ਤੁਸੀਂ ਪਾਲਕ ਨੂੰ ਵਰਤੋ। ਅਤੇ ਇਹਨੂੰ ਆਪਾਂ ਫਿਰ ਪਾਲਕ ਨੂੰ, ਸਬਜ਼ੀ ਨੂੰ ਜਿਹੜੀ ਨੂੰ ਸਾਰੀ ਨੂੰ ਫਿਰ ਆਟੇ ਦੇ ਵਿੱਚ ਆਪਾਂ ਚੰਗੇ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਲਵਾਂਗੇ ਜੀ। ਆਹ ਦੇਖੋ, ਇਸ ਤਰੀਕੇ ਨਾਲ ਇਹ ਪਰੌਂਠੇ ਬਣਾਉਣ ਦੀ ਜਿਹੜੀ ਵਿਧੀ ਹੈਗੀ ਹੈ ਸਾਰੀ, ਤੁਸੀਂ ਘਰ ਦੇ ਵਿੱਚ ਟਰਾਈ ਕਰਕੇ ਦੇ ਦੱਸਿਓ ਸਾਨੂੰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜੀ ਜ਼ਰੂਰ ਕਰ ਲਿਓ। ਤੁਸੀਂ ਸਾਡੀਆਂ ਵੀਡੀਓ ਨੂੰ ਸਪੋਰਟ ਕਰ ਰਹੇ ਹੋ, ਇਹਦੇ ਲਈ ਸਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਤੇ ਕਮੈਂਟ ਕਰਕੇ ਇੱਕ ਸਾਨੂੰ ਐਂ ਜ਼ਰੂਰ ਦੱਸਿਓ ਭੈਣ ਭਰਾ ਸਾਡੇ ਨਾਲ ਕਿੱਥੋਂ ਜੁੜੇ ਹੋਏ ਆ, ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ ਉਹਨਾਂ ਦਾ ਸਾਡੇ ਨਾਲ ਜੁੜੇ ਹੋਏ ਆ ਜੀ, ਸਾਨੂੰ ਪਤਾ ਲੱਗਦਾ ਰਹਿੰਦਾ ਹੈਗਾ ਹੈ ਨਾ, ਅਤੇ ਵੀ ਆਹ ਸਾਡੇ ਭੈਣ ਭਰਾ ਇੱਥੋਂ ਜੁੜੇ ਹੋਏ ਆ ਸਾਡੇ ਨਾਲ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਮਾੜਾ ਜਿਹਾ ਹੁਣ ਪਾਣੀ ਵੀ ਲਾਵਾਂਗੇ।
ਅਤੇ ਠੀਕ ਹੈ ਜੀ, ਇਹ ਤੋਂ ਬਾਅਦ ਆਪਾਂ ਲਾ ਰਹੇ ਹਾਂ ਪਾਣੀ ਇਹਨੂੰ। ਲਓ ਜੀ, ਥੋੜ੍ਹਾ ਥੋੜ੍ਹਾ ਪਾਣੀ ਲਾਉਣ ਤੋਂ ਬਾਅਦ ਆਪਾਂ ਆਟੇ ਨੂੰ ਜਿਹੜਾ ਉਹ ਗੁੰਨ ਲਿਆ ਹੈਗਾ ਚੰਗੇ ਤਰੀਕੇ ਦੇ ਨਾਲ, ਹੱਥਾਂ ਦੇ ਨਾਲ ਇਹਨੂੰ ਆਪਾਂ ਜਿਵੇਂ ਆਪਾਂ ਕਹਿ ਦਿੰਦੇ ਵੀ ਮੁੱਕੀ ਦੇ ਕੇ ਇਹਨੂੰ ਵਧੀਆ ਤਰੀਕੇ ਦੇ ਨਾਲ ਗੁੰਨ ਲੈਣਾ ਗਾ। ਥੋੜ੍ਹਾ ਥੋੜ੍ਹਾ ਪਾਣੀ ਲਾਇਆ ਸੀਗਾ ਆਪਾਂ ਇਹਨੂੰ। ਦੇਖੋ, ਇਸ ਤਰੀਕੇ ਦਾ ਜਿਹੜਾ ਆਟਾ ਆਪਣੇ ਕੋਲੇ ਬਣ ਕੇ ਹੁਣ ਇਹ ਤਿਆਰ ਹੋ ਗਿਆ ਜੀ। ਆਹ ਲਓ, ਵਧੀਆ ਤਰੀਕੇ ਦੇ ਨਾਲ ਇਹਨੂੰ ਆਪਾਂ ਗੁੰਨ ਲੈਣਾ ਗਾ ਵਧੀਆ। ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਸਾਰਾ ਇਹ ਗੁੰਨ ਲੈਣਾ। ਪਰਾਤ ਦੇ ਵਿੱਚ ਦੇਖੋ ਪੂਰਾ ਵੀ ਨਹੀਂ ਲੱਗਿਆ ਹੈਗਾ ਆਟਾ ਇਹ, ਅਤੇ ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਆਪਾਂ ਇਹਨੂੰ ਇਹ ਗੁੰਨ ਲੈਣਾ ਗਾ। ਤਿਆਰ ਹੋ ਗਿਆ ਮਾਤਾ ਹੁਣ ਇਹ?
ਬਸ ਤਿਆਰ।
ਲਓ ਜੀ, ਇਹ ਆਟਾ ਆਪਣਾ ਜਿਹੜਾ ਹੁਣ ਤਿਆਰ ਹੋ ਚੁੱਕਿਆ ਹੈਗਾ ਅਤੇ ਹੁਣ ਆਪਾਂ ਇਹਦੇ ਬਣਾਉਣੇ ਆ ਜੀ ਪਰੌਂਠੇ। ਪੰਜ ਕੁ ਮਿੰਟ ਆਪਾਂ ਰੱਖਤਾ ਸੀਗਾ ਜੀ ਆਟਾ ਗੁੰਨ ਕੇ ਇਹ, ਅਤੇ ਹੁਣ ਆਪਾਂ ਇਹਦੇ ਪੇੜੇ ਬਣਾਉਣ ਲੱਗੇ ਹਾਂ। ਠੀਕ ਆ, ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਆਟਾ ਲਾ ਕੇ ਥੋੜ੍ਹਾ ਜਿਹਾ ਹੱਥਾਂ ਨੂੰ ਤੇ ਪੜੇਥਣ ਰੱਖਿਆ ਹੋਇਆ, ਇਹ ਵੀ ਕਣਕ ਦਾ ਹੀ ਆਟਾ ਆਪਣੇ ਕੋਲੇ, ਤਾਂ ਐਡ ਪੇੜੇ ਆ ਜਿਹੜੇ ਥੋੜ੍ਹੇ ਜਿਹੇ ਤੁਸੀਂ ਵੱਡੇ ਕਰ ਲੈਣੇ ਆ ਤਾਂ ਕਿ ਜਿਹੜੇ ਆਪਣੇ ਪਰੌਂਠੇ ਆ ਉਹ ਵਧੀਆ ਬਣਨ। ਆਹ ਦੇਖੋ, ਇਸ ਤਰੀਕੇ ਨਾਲ ਜਿਹੜੇ ਪੇੜੇ ਆ ਤੁਸੀਂ ਇਹ ਕਰ ਲੈਣੇ ਆ। ਲਓ ਜੀ, ਜਿਵੇਂ ਬਸ ਆਪਾਂ ਰੋਟੀਆਂ ਪਕਾਉਣੇ ਹੁੰਦੇ ਆ, ਬਾਕੀ ਹੈ ਨਾ ਜਿਹੜੀਆਂ ਭੈਣਾਂ ਉਹਨਾਂ ਨੂੰ ਤਾਂ ਪਤਾ ਹੀ ਹੈ ਸਾਰਾ ਇਹ ਵੀ ਕਿਵੇਂ ਪ੍ਰੋਸੈਸ ਹੁੰਦਾ ਹੈਗਾ, ਵੀ ਆਪਾਂ ਜਦੋਂ ਰੋਟੀਆਂ ਪਕਾਉਣੇ ਹੁੰਦੇ ਆ ਵੀ ਪੇੜਾ ਜਿਹੜਾ ਕਰਦੇ ਆ ਆਪਾਂ ਉਸ ਤਰੀਕੇ ਨਾਲ ਹੀ ਤੁਸੀਂ ਇਹਦਾ ਪੇੜਾ ਕਰ ਲੈਣਾ। ਬਸ ਥੋੜ੍ਹਾ ਸਾਈਜ਼ ਦੇ ਵਿੱਚ ਹੈ ਜਿਹੜਾ ਥੋੜ੍ਹਾ ਇਹ ਵੱਡਾ ਰੱਖਣਾ ਗਾ। ਆਹ ਲਓ, ਇਸ ਤਰੀਕੇ ਨਾਲ। ਲਓ ਜੀ, ਟੋਟਲ ਆਪਣੇ ਪੰਜ ਪੇੜੇ ਬਣ ਚੁੱਕੇ ਆ ਤੇ ਹੁਣ ਇਹ ਪੇੜਿਆਂ ਨੂੰ ਆਪਾਂ ਮਾਤਾ ਜੀ ਭੰਨ ਰਹੇ ਨੇ। ਆਹ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਹੱਥਾਂ ਦੇ ਨਾਲ ਹੀ ਗੋਲ ਕਰ ਲੈਣਾ ਗਾ। ਇਹਨੂੰ ਕਹਿੰਦੇ ਆ ਪੇੜਾ ਭੰਨਣਾ, ਹਨਾ ਮਾਤਾ?
ਹਾਂ, ਪੇੜਾ ਭੰਨਣਾ।
ਲਓ ਜੀ, ਤੇ ਇਹ ਆਪਾਂ ਲਿਆਂਦਾ ਜੀ ਹੁਣ ਚਕਲੇ ਤੇ, ਤੇ ਇੱਧਰਲੇ ਪਾਸੇ ਆਪਾਂ ਜਿਹੜਾ ਤਵਾ ਗਾ ਉਹ ਰੱਖਿਆ ਹੋਇਆ ਗਰਮ ਕਰਨ ਵਾਸਤੇ। ਆ ਲਓ, ਹੌਲੀ ਹੌਲੀ ਪੋਲੇ ਪੋਲੇ ਹੱਥਾਂ ਨਾਲ ਹੱਪ ਤੁਸੀਂ ਇਹਨੂੰ ਜਿਹੜਾ ਹੈਗਾ ਵੇਲ ਲੈਣਾ ਗਾ। ਆ ਲਓ, ਆਹ ਜਿਹੜਾ ਤਵਾ ਗਾ ਇਹ ਆਪਾਂ ਗਰਮ ਕਰਨ ਵਾਸਤੇ ਰੱਖ ਦਿੱਤਾ, ਗੈਸ ਇਹਦਾ ਔਨ ਕਰ ਦਿੱਤਾ ਸੀਗਾ ਜੀ, ਇਹ ਰੱਖਤਾ ਆਪਾਂ ਤਵਾ। ਤੇ ਤੁਸੀਂ ਕੋਈ ਵੀ ਤਵਾ ਇੱਥੇ ਵਰਤ ਸਕਦੇ ਹੋ, ਜਿਹੜਾ ਲੋਹੇ ਦਾ ਹੁੰਦਾ ਉਹ ਵੀ ਵਰਤ ਸਕਦੇ ਹੋ, ਇਹ ਨੌਨ ਸਟਿਕ ਤਵਾ ਗਾ, ਇਹ ਵੀ ਵਰਤ ਸਕਦੇ ਹੋ। ਲਓ ਜੀ, ਇਹਨੂੰ ਆਪਾਂ ਕਰ ਲਿਆ ਹੁਣ ਵੇਲ ਲਿਆ ਜੀ ਵਧੀਆ ਤਰੀਕੇ ਦੇ ਨਾਲ। ਹੁਣ ਤਵੇ 'ਤੇ ਆਪਾਂ ਲਾ ਰਹੇ ਹਾਂ ਜੀ ਘਿਓ। ਪਹਿਲਾਂ ਘਿਓ ਨਾਲ ਆਪਾਂ ਇਹਨੂੰ ਉੱਪਰ ਤਵੇ ਦੇ ਉੱਪਰ ਆਪਾਂ ਪਹਿਲਾਂ ਘਿਓ ਲਾ ਲੈਣਾ ਗਾ ਇਸ ਤਰੀਕੇ ਨਾਲ, ਕਿਉਂਕਿ ਜੇਕਰ ਆਪਾਂ ਘਿਓ ਨਹੀਂ ਲਾਵਾਂਗੇ ਤਾਂ ਹੋ ਸਕਦਾ ਵੀ ਨਾਲ ਵੀ ਚਿੰਬੜ ਜਾਵੇ ਤੇ ਥੱਲਿਓਂ ਇਹ ਸੁੱਕ ਜੇ ਜਾਊਗਾ। ਤਾਂ ਹੁਣ ਘਿਓ ਲਾ ਦਿੱਤਾ ਤਾਂ ਇਹ ਬਹੁਤ ਵਧੀਆ ਜਿਹੜਾ ਬਣ ਕੇ ਤਿਆਰ ਹੋਊਗਾ। ਆ ਲਓ, ਇਹ ਹੁਣ ਆਪਾਂ ਪੱਕਣ ਦੇ ਲਈ ਆਪਾਂ ਤਵੇ ਦੇ ਉੱਪਰ ਇਹ ਰੱਖ ਦਿੱਤਾ ਗਾ। ਬਹੁਤ ਸੌਖੇ ਤਰੀਕੇ ਦੇ ਨਾਲ ਇਹ ਚੀਜ਼ ਹੈ ਜਿਹੜੀ ਬਣ ਕੇ ਤਿਆਰ ਹੋਊਗੀ ਜੀ। ਤੁਸੀਂ ਘਰ ਦੇ ਵਿੱਚ ਬਣਾ ਕੇ ਦੱਸਿਓ ਸਾਨੂੰ, ਟਰਾਈ ਕਰਕੇ ਦੱਸਿਓ ਵੀ ਕਿੱਦਾਂ ਦੀ ਬਣੀ ਸੀਗੀ, ਤੇ ਫਿਰ ਕਮੈਂਟ ਜ਼ਰੂਰ ਕਰਿਓ ਜੀ। ਦੇਖੋ, ਇਹਨੂੰ ਆਪਾਂ ਥੋੜ੍ਹਾ ਜਿਹਾ ਸਮਾਂ ਪੱਕਣ ਵਾਸਤੇ ਰੱਖ ਲੈਣਾ ਗਾ, ਕਿਉਂਕਿ ਇੱਕ ਪਾਸਾ ਜਿਹੜਾ ਇਹਦਾ ਪੱਕ ਜਾਵੇ। ਤੇ ਫਿਰ ਆਪਾਂ ਕੀ ਕਰਨਾ ਗਾ, ਜਿਹੜਾ ਘਿਓ ਹੈਗਾ ਗਾ ਇਹ ਆਪਾਂ ਇਹਦੇ ਉਤਲੇ ਪਾਸੇ ਵੀ ਲਾਉਣਾ ਹੈਗਾ। ਆਹ ਦੇਖੋ, ਹੁਣ ਆਪਾਂ ਇਹਦੇ ਉਤਲੇ ਪਾਸੇ ਜਿਹੜਾ ਘਿਓ ਉਹ ਲਾ ਰਹੇ ਹਾਂ। ਆਹ ਦੇਖੋ, ਇਹ ਸਾਰੇ ਦੇ ਉੱਪਰ ਆਪਾਂ ਘਿਓ ਆ ਜਿਹੜਾ ਇਹ ਲਾ ਲੈਣਾ ਗਾ। ਲਓ ਜੀ, ਹੁਣ ਥੱਲੜਾ ਜਿਹੜਾ ਪਾਸਾ ਉਹ ਪੱਕ ਗਿਆ ਹੋਣਾ ਗਾ। ਆਹ ਦੇਖੋ ਕਿੱਡਾ ਸੋਹਣਾ ਬਣ ਕੇ ਤਿਆਰ ਹੋਇਆ ਜੀ। ਹੁਣ ਆਪਾਂ ਇਹਦੇ ਉਤਲੇ ਪਾਸੇ ਤੇ ਵੀ ਜਿਹੜਾ ਘਿਓ ਆ ਉਹ ਲਾਵਾਂਗੇ ਜੀ। ਜਿਹੜਾ ਪਹਿਲਾਂ ਥੱਲੇ ਰੱਖਿਆ ਸੀ ਪਾਸਾ, ਹੁਣ ਆਪਾਂ ਉਹ ਉੱਤੇ ਆ ਗਿਆ, ਤੇ ਹੁਣ ਆਪਾਂ ਉਹਦੇ ਉੱਤੇ ਵੀ ਥੋੜ੍ਹਾ ਥੋੜ੍ਹਾ ਜਿਹੜਾ ਘਿਓ ਉਹ ਲਾ ਦੇਣਾ ਗਾ। ਤੇ ਫੇਰ ਆਪਾਂ ਇਹਦਾ ਇੱਕ ਜਿਹੜੀ ਹੈਗੀ ਪਲਟੀ ਮਰਵਾ ਲਵਾਂਗੇ। ਦੇਖੋ ਕਿੱਡਾ ਸੋਹਣਾ ਬਣ ਕੇ ਤਿਆਰ ਹੋ ਗਿਆ ਜੀ, ਹੈ ਨਾ।
ਤਿਆਰ ਆ ਮਾਤਾ ਹੁਣ ਇਹ?
ਹਾਂ, ਤਿਆਰ ਆ ਭਾਈ।
ਲਓ ਜੀ, ਹੁਣ ਆਹ ਪਰੌਂਠਾ ਆਪਣਾ ਬਣ ਕੇ ਤਿਆਰ ਹੋ ਗਿਆ। ਜਿਵੇਂ ਜੇਕਰ ਜੀ ਆਪਾਂ ਫਿਰ ਆਹ ਦੂਜਾ ਜਿਹੜਾ ਪਰੌਂਠਾ ਤਿਆਰ ਕਰਾਂਗੇ, ਪਹਿਲਾਂ ਲਾ ਲਿਆ ਜੀ ਉਵੇਂ ਜੇਕਰ ਤਵੇ ਤੇ ਥੋੜ੍ਹਾ ਜਿਹਾ ਘਿਓ ਲਾ ਲਿਆ, ਇਹਨੂੰ ਆਪਾਂ ਹੱਥਾਂ ਦੇ ਨਾਲ ਵਧੀਆ ਭੰਨ ਕੇ ਤੇ ਚਕਲੇ ਤੇ ਰੱਖ ਲਿਆ ਤੇ ਵੇਲਣੇ ਨਾਲ ਇਹਨੂੰ ਵਧੀਆ ਤਰੀਕੇ ਨਾਲ ਵੇਲ ਲੈਣਾ ਗਾ। ਜੀ ਇਹਦਾ ਵੀ ਸੇਮ ਪ੍ਰੋਸੈਸ ਆ, ਇਹ ਤਵੇ ਤੇ ਪਾ ਲਿਆ ਸੀਗਾ, ਹੁਣ ਆਪਾਂ ਇਹਦੇ ਉੱਪਰ ਘਿਓ ਲਾ ਲਵਾਂਗੇ ਤੇ ਬਾਕੀ ਦੋਨਾਂ ਪਾਸੇ ਘਿਓ ਲਾ ਕੇ ਤੇ ਇਹਨੂੰ ਪਲਟਾ ਕੇ ਤੇ ਆਪਾਂ ਵਧੀਆ ਜਦੋਂ ਪੱਕ ਗਿਆ ਉਦੋਂ ਆਪਾਂ ਇਹਨੂੰ ਪਾਸੇ ਕਰ ਲੈਣਾ ਗਾ। ਲਓ ਜੀ, ਆਹ ਦੇਖੋ ਦੂਜੇ ਪਾਸੇ ਤੇ ਵੀ ਆਪਾਂ ਹੁਣ ਇਹਦੇ ਘਿਓ ਘਿਓ ਲਾ ਲਿਆ ਜੀ। ਇਸੇ ਤਰੀਕੇ ਦੇ ਨਾਲ ਜਿਹੜੇ ਪਰੌਂਠੇ ਆ ਜੀ ਤੁਸੀਂ ਸਾਰੇ ਆ ਜਿਹੜੇ ਉਹ ਤਿਆਰ ਕਰ ਲੈਣੇ ਆ। ਲਓ ਜੀ, ਦੋਨੇ ਪਾਸੇ ਆਪਾਂ ਜਿਹੜਾ ਘਿਓ ਇਹ ਲਾ ਲਿਆ ਗਾ। ਲਓ ਜੀ, ਇਹ ਵੀ ਪਰੌਂਠਾ ਆਪਣਾ ਤਿਆਰ ਹੋ ਗਿਆ, ਹੁਣ ਬਣ ਕੇ ਤਿਆਰ ਹੋ ਗਿਆ ਤੇ ਇਹ ਗਿਆ ਥਾਲ ਦੇ ਵਿੱਚ ਜੀ। ਆਹ ਦੇਖੋ ਕਿੱਡੇ ਸੋਹਣੇ ਲੱਗਦੇ ਜੀ ਥਾਲ ਦੇ ਵਿੱਚ ਪਏ ਹਨਾ ਇਹ। ਤੇ ਜਿਹੜੀ ਚੀਜ਼ ਕਹਿੰਦੇ ਹੁੰਦੇ ਦੇਖਣ ਨੂੰ ਸੋਹਣੀ ਲੱਗਦੀ ਆ ਤੇ ਉਹ ਖਾਣ ਨੂੰ ਵੀ ਸੋਹਣੀ ਲੱਗਦੀ ਆ। ਇਸੇ ਤਰੀਕੇ ਨਾਲ ਆਪਾਂ ਬਾਕੀ ਪਰੌਂਠੇ ਆ ਜਿਹੜੇ ਸਾਰੇ ਉਹ ਤਿਆਰ ਕਰ ਲੈਣੇ ਆ ਜੀ। ਲਓ ਜੀ, ਇਹ ਆਪਣਾ ਲਾਸਟ ਜਿਹੜਾ ਪਰੌਂਠਾ ਇਹ ਬਣ ਕੇ ਇਹ ਵੀ ਤਿਆਰ ਹੋ ਚੁੱਕਿਆ ਹੈਗਾ ਤੇ ਥਾਲ ਦੇ ਵਿੱਚ ਆਪਣੇ ਆ ਗਏ ਪਰੌਂਠੇ, ਇਹ ਆਪਣੇ ਬਣ ਕੇ ਤਿਆਰ ਹੋ ਗਏ ਆ ਤੇ ਮਾਤਾ ਨੇ ਪਰੌਂਠੇ ਬਣਾ ਦਿੱਤੇ ਆ। ਤੇ ਤੁਸੀਂ ਜੀ ਇਹ ਪਰੌਂਠੇ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ, ਵਧੀਆ ਤੇ ਸਵਾਦ ਬਹੁਤ ਬਣਨਗੇ, ਹਨਾ ਮਾਤਾ?
ਬਹੁਤ ਸਵਾਦ ਬਣਦੇ।
ਠੀਕ ਹੈ ਜੀ, ਤੇ ਸਾਰੇ ਦੋਸਤਾਂ ਦਾ ਧੰਨਵਾਦ ਜੀ, thank you. ਆ ਦੇਖੋ ਜੀ, ਇਹ ਪਰੌਂਠੇ ਆਪਣੇ ਥਾਲੀ ਦੇ ਵਿੱਚ ਪਏ ਆ, ਦੇਖੋ ਦੇਖਣ ਦੇ ਵਿੱਚ ਕਿੰਨੇ ਸੋਹਣੇ ਲੱਗਦੇ ਆ ਹਨਾ। ਤੇ ਤੁਸੀਂ ਵੀਡੀਓ ਸਾਰੀ ਦੇਖੀ ਆ ਤੇ ਕਿਵੇਂ ਬਣਦੇ ਆ, ਕੀ ਕੀ ਚੀਜ਼ਾਂ ਪਾਈਆਂ ਆਪਾਂ ਇਹਦੇ ਵਿੱਚ, ਕਿਵੇਂ ਬਣਦੇ ਆ, ਸਾਰੀ ਗੱਲਬਾਤ ਤੁਹਾਨੂੰ ਦੱਸਤੀ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਾਰੇ ਦੋਸਤਾਂ ਦਾ ਧੰਨਵਾਦ ਜੀ, thank you, ਸ਼ੁਕਰੀਆ।